ਗਉੜੀ ਮਹੱਲਾ ਤੀਜਾ। ਬ੍ਰਹਮਾ ਵੇਦ ਪੜੈ ਵਾਦ ਵਖਾਣੈ।
ਹੇ ਮਹਾਰਾਜ, ਬ੍ਰਹਮਾ ਦੇ ਵੇਦਾਂ ਨੂੰ ਤੁਸੀਂ ਐਵੇਂ ਹੀ ਕਹਿੰਦੇ ਹੋ। ਮਹਾਰਾਜ ਕਹਿੰਦੇ ਬ੍ਰਹਮਾ ਬਾਦ ਹੀ ਪੜ੍ਹਦੇ, ਵੇਦ ਪੜ੍ਹ ਕੇ ਝਗੜੇ ਹੀ ਕਹਿੰਦਾ ਨਾ, ਤੁਸੀਂ ਬ੍ਰਹਮਾ ਦੇ ਵੇਦਾਂ ਨੂੰ ਪੜ੍ਹ ਕੇ ਝਗੜਿਆਂ ਨੂੰ ਕਥਨ ਕਰਦੇ ਹੋ।
ਅੰਤਰ ਤਾਮਸ ਆਪ ਨਾ ਪਛਾਣੈ,
ਅੰਦਰ ਐਸਾ ਤਮੋ ਗੁਣਾ ਕ੍ਰੋਧ ਹੈ, ਆਪਣੇ ਆਤਮਾ ਨੂੰ ਪਛਾਣਦਾ ਹੀ ਨਹੀਂ। ਜਦੋਂ ਭਿਰਗੂ ਨੂੰ ਜਾ ਕੇ ਕਿਹਾ ਸੀ ਤੂੰ ਕਿਸ ਪਾਸੇ ਲੱਗ ਰਿਹਾ ਹੈ, ਬ੍ਰਹਮਾ ਨੇ ਲਾਲ ਅੱਖਾਂ ਕਰ ਲਈਆਂ ਸੀ ਤੇ ਭਿਰਗੂ ਭੱਜਿਆ ਸੀ, ਭਾਵੇਂ ਉਹਦਾ ਪੁੱਤਰ ਹੀ ਸੀ ਭਿਰਗੂ, ਫੇਰ ਵੀ ਬ੍ਰਹਮਾ ਨੂੰ ਪੂਜਣੇ ਯੋਗ ਨਹੀਂ ਭਿਰਗੂ ਨੂੰ ਦੱਸਿਆ। ਇਸ ਕਰਕੇ ਸ਼ਿਵ ਜੀ ਕੋਲੇ ਗਿਆ, ਤ੍ਰਿਸ਼ੂਲ ਚੱਕ ਲਿਆ ਸੀ। ਅੰਦਰ ਤਮੋ ਗੁਣਾ ਕ੍ਰੋਧ ਦਾ ਬੜਾ ਭਾਰੀ, ਆਪਣੇ ਆਤਮਾ ਨਹੀਂ ਸਾਰਿਆਂ 'ਚ ਪਛਾਣਦਾ ਹੈ।
ਆਪ ਨਾ ਪਛਾਣੈ। ਤਾਂ ਪ੍ਰਭ ਪਾਏ ਗੁਰ ਸ਼ਬਦ ਵਖਾਣੈ।
ਜੇ ਗੁਰੂ ਸਾਹਿਬ ਦੇ ਸ਼ਬਦ ਦਾ ਵਿਖਿਆਨ ਕਰੇ ਤਾਂ ਉਹ ਪ੍ਰਭੂ ਅਕਾਲ ਪੁਰਖ ਨੂੰ ਬ੍ਰਹਮਾ ਵੀ ਪਾ ਸਕਦਾ ਤੇ ਬ੍ਰਹਮਾ ਦੇ ਮੰਨਣ ਵਾਲੇ ਵੇਦਾਂ ਨੂੰ ਪੜ੍ਹਨ ਵਾਲੇ ਤਾਂ ਹੀ ਪਾ ਸਕਦੇ ਹਨ।
ਗੁਰ ਸੇਵਾ ਕਰੋ ਫਿਰ ਕਾਲ ਨਾ ਖਾਏ।
ਇਹ ਭਾਈ ਸਤਿਗੁਰਾਂ ਦੀ ਟਹਿਲ ਕਰੋ, ਮੁੜ ਕੇ ਕਾਲ ਨਹੀਂ ਤੁਹਾਨੂੰ ਖਾਵੇਗਾ।
ਮਨਮੁਖ ਸਾਧੇ ਦੂਜੈ ਭਾਏ।
ਜਿਹੜੇ ਮਨਮੁਖਾ ਦ્વੈਤ ਭਾਜ ਲੱਗੇ ਹੋਣੇ ਕਰੇ ਕਾਲ ਨੇ ਖਾ ਲਏ ਹਨ।
ਰਹਾਉ ਗੁਰਮੁਖ ਪ੍ਰਾਣੀ ਅਪਰਾਧੀ ਸੀਧੇ।
ਗੁਰਮੁਖਾਂ ਦੀ ਸੰਗਤ ਕਰਕੇ ਜਿਹੜੇ ਅਪਰਾਧੀ ਪ੍ਰਾਣੀ ਸੀ ਨਾ, ਗੁਨਾਹਗਾਰ, ਉਹ ਵੀ ਸਿੱਧੇ ਸਿੱਧ ਹੋ ਗਏ, ਮੁਕਤ ਹੋ ਗਏ। ਅਪਰਾਧੀ ਆਦਮੀ ਜਿਹੜੇ ਅਪਰਾਧਾਂ ਨੂੰ ਛੱਡ ਕੇ ਸਿੱਧੇ ਰਸਤੇ ਗਿਆਨ ਦੇ ਮਾਰਗ ਚੱਲ ਪਏ, ਸਿੱਧੇ ਮੁਕਤ ਹੋ ਗਏ।
ਗੁਰ ਕੈ ਸ਼ਬਦ ਅੰਤਰ ਸਹਿਜ ਰੀਧੇ।
ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਅੰਦਰ ਸਹਿਜੇ ਸ਼ਾਂਤੀ ਵਿੱਚ ਰੀਝੇ ਨਾਲ ਰੀਝ ਗਏ, ਰੀਝ ਗਏ, ਪ੍ਰਸੰਨ ਹੋ ਗਏ। ਸਹਿਜੇ ਹੀ ਮਹਾਰਾਜ ਸਾਹਿਬ ਦੇ ਅੰਦਰ ਗੁਰਾਂ ਦੇ ਸ਼ਬਦ ਕਰਕੇ ਸ਼ਾਂਤੀ ਵਿੱਚ ਰੀਝੇ ਪ੍ਰਸੰਨ ਹੋ ਗਏ। ਰੀਝੇ ਨਾਲ ਰਿੰਨਣ ਦਾ ਹੈ, ਰਿੰਨਣਾ ਜਿਵੇਂ ਕੋਕੜੂ ਮੋਠ ਦਾ ਇਹਦਾ ਨਹੀਂ, ਭਾਵੇਂ ਸੱਤ ਅੱਗਾਂ ਦੇਈ ਜਾਈਏ, ਐਵੇਂ ਸਤ ਸ਼ਾਸਤਰ ਸੁਣਾਉਂਦੇ ਰਹੀਏ, ਫੇਰ ਵੀ ਕੋਕੜੂ ਮੋਠ ਦੀ ਨਹੀਂ, ਮਨਮੁਖ ਨਹੀਂ ਰੀਝਦੇ, ਪ੍ਰਸੰਨ ਨਹੀਂ ਹੁੰਦੇ। ਅਤੇ ਜਿਹੜੇ ਗੁਰਮੁਖ ਹਨਗੇ ਉਹ ਗੁਰਾਂ ਦੇ ਉਪਦੇਸ਼ ਦੁਆਰਾ, ਗੁਰਾਂ ਦੇ ਸ਼ਬਦ ਕਰਕੇ ਅੰਦਰ ਉਹਨਾਂ ਨੇ ਰੀਝ ਦੇ ਸਹਿਤ ਕਰ ਲਿਆ, ਬਹੁਤ ਰੀਝ ਕੇ ਬੜੇ ਪ੍ਰਸੰਨ ਹੋ ਕੇ ਲੱਗੇ ਉਸ ਵਿੱਚ। ਉਹਨਾਂ ਨੇ ਆਪਦੇ ਮਨ ਦੇ ਕਠੋਰਤਾ ਨੂੰ ਰਿੰਨ ਦਿੱਤਾ ਹੈ ਤਪ ਰੂਪੀ ਅਗਨੀ ਕਰਕੇ।
ਮੇਰਾ ਪ੍ਰਭ ਪਾਇਆ ਗੁਰ ਕੈ ਸ਼ਬਦ ਸੀਧੇ।
ਮੇਰੇ ਪ੍ਰਭੂ ਨੂੰ ਉਹਨਾਂ ਨੇ ਪਾ ਲਿਆ ਹੈ, ਜਿਨ੍ਹਾਂ ਨੂੰ ਗੁਰੂ ਸ਼ਬਦ ਵਿੱਚ ਸਿੱਧੇ ਹੋ ਕੇ ਲੱਗੇ ਹੈ, ਵਲ ਪਖੰਡ ਛੱਡ ਦਿੱਤਾ ਹੈ, ਸਿੱਧੇ ਗੁਰ ਸ਼ਬਦ ਦੇ ਵਿੱਚ ਕਰਤਾ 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 ਕਰਨਾ ਕਰਤਾ ਜਾਣਨਾ ਜਿਸ ਪ੍ਰਕਾਰ ਵਚਨ ਕਹੇ ਹੈ, ਇਉਂ ਗੁਰਾਂ ਦੇ ਸ਼ਬਦ ਵਿੱਚ ਆਪਣੀ ਹਉਮੈ ਨੂੰ ਛੱਡ ਕੇ ਸਿੱਧੇ ਸਿੱਧੇ ਮੁਕਤ ਹੋ ਗਏ ਹਨ।
ਸਤਿਗੁਰ ਮੇਲੇ ਪ੍ਰਭ ਆਪ ਮਿਲਾਏ।
ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਜੀ ਨੇ ਆਪ ਦੀ ਸ਼ਰਨ ਚ ਮੇਲਿਆ, ਉਹਨਾਂ ਨੂੰ ਵਾਹਿਗੁਰੂ ਨੇ ਆਪ ਦੇ ਚ ਮੇਲ ਲਿਆ ਹੈ।
ਮੇਰੇ ਪ੍ਰਭ ਸਾਚੇ ਕੈ ਮਨ ਭਾਏ।
ਉਹ ਮੇਰੇ ਵਾਹਿਗੁਰੂ ਸੱਚੇ ਦੇ ਮਨ ਚ ਭਾਉਂਦੇ ਚੰਗੇ ਲੱਗਦੇ ਹਨ।
ਹਰ ਗੁਣ ਗਾਵਹਿ ਸਹਿਜ ਸੁਭਾਏ।
ਸ਼ਾਂਤੀ ਸੁਭਾਅ ਧਾਰ ਕੇ ਗੁਰਮੁਖ ਹਰੀ ਦੇ ਗੁਣਾਂ ਨੂੰ ਹਰ ਵਕਤ ਗਾਉਂਦੇ ਰਹਿੰਦੇ ਹਨ।
ਬਿਨ ਗੁਰ ਸਾਚੇ ਭਰਮ ਭੁਲਾਏ।
ਜਿਹੜੇ ਸਤਿਗੁਰੂ ਸਾਹਿਬ ਸੱਚੇ ਤੋਂ ਬਿਨਾਂ ਐਵੇਂ ਬਣੇ ਫਿਰਦੇ ਐ, ਸਣ ਟੋਪੀ ਸਣ ਕਪਣੀ ਜੁੱਤੇ ਸਣੇ ਖੁਦਾ, ਉਹ ਤਾਂ ਭਰਮ ਨਹੀਂ ਭੁਲਾ ਲਏ ਹਨ ਸੰਸਾਰ ਦੇ ਅੰਦਰ।
ਮਨਮੁਖ ਅੰਧੇ ਸਦਾ ਬਿਖ ਖਾਏ।
ਉਹ ਮਨਮੁਖ ਅੰਨਿਆਂ ਦੀ ਨਿਆਈ ਅਗਿਆਨੀ ਹੋਣਗੇ। ਮਨ ਬੁੱਧ ਰੂਪੀ ਨੇਤਰਾਂ ਦੀ ਵਿਚਾਰ ਰੂਪੀ ਨਿਗਾਹ ਨਹੀਂ, ਸਦਾ ਵਿਸ਼ਿਆਂ ਦੀ ਵਿਉ ਨਹੀਂ ਖਾਂਦੇ ਆ, ਪਸੰਦ ਕਰਦੇ ਹਨ, ਜਗਤ ਝੂਠ ਵਰਤਦੇ ਆ।
ਜਮ ਡੰਡ ਸਹਿ ਸਦਾ ਦੁਖ ਪਾਏ।
ਉਹ ਜਮਾਂ ਦੇ ਡੰਡ ਨੂੰ ਸਹਾਰਦੇ ਐ, ਸਦਾ ਇਸ ਲੋਕ 'ਚ ਵੀ ਦੁੱਖ ਪਾਉਂਦੇ ਆ, ਵਿਕਾਰਾਂ ਕਰਕੇ ਗਰਭ 'ਚ ਵੀ ਦੁਖੀ ਹੁੰਦੇ ਹਨ।
ਜਮੂਆ ਨਾ ਜੋ ਹੈ ਹਰ ਕੀ ਸਰਣਾਈ।
ਮਹਾਰਾਜ ਜਮ ਤੋਂ ਛੁੱਟੀ ਦਾ ਕਿਵੇਂ ਹੈ? ਮਹਾਰਾਜ ਕਹਿੰਦੇ ਭਾਈ ਜਮ ਨਹੀਂ ਉਹਨੂੰ ਜੋ ਸਕਦਾ ਤਾੜ ਸਕਦਾ, ਜੋ ਹਰੀ ਅਕਾਲ ਪੁਰਖ ਦੀ ਸ਼ਰਨ ਪੈ ਜਾਂਦੇ ਹਨ।
ਹਉਮੈ ਮਾਰ ਸੱਚ ਲਿਵ ਲਾਈ।
ਹਰੀ ਦੀ ਸ਼ਰਨ ਕਿਵੇਂ ਪਈਦਾ? ਕਹਿੰਦੇ ਗੁਰਾਂ ਦੁਆਰਾ ਹਉਮੈ ਨੂੰ ਮਾਰ ਕੇ ਸੱਚ ਵਿੱਚ ਲਿਵ ਜਿਨ੍ਹਾਂ ਦੀ ਗੁਰੂ ਸਾਹਿਬ ਲਵਾਤੀ ਹੈ।
ਸਦਾ ਰਹਿ ਹਰ ਨਾਮ ਲਿਵ ਲਾਈ।
ਹਰ ਵਕਤ ਉਹ ਸਾਧ ਸੰਗਤ ਸੱਚੇ ਨਾਮ ਦੇ ਲਿਵ ਵਿੱਚ ਬਿਰਤੀ ਨੂੰ ਜੋੜ ਕੇ ਲਾਈ ਰੱਖਦੇ ਹਨ।
ਸਤਿਗੁਰ ਸੇਵ ਹੈ ਸੇ ਜਨ ਨਿਰਮਲ ਪਵਿੱਤਾ।
ਜਿਹੜੇ ਸਤਿਗੁਰੂ ਸਾਹਿਬ ਦਾ ਸੇਵਨ ਕਰਦੇ ਉਹ ਨਿਰਮਲ ਚਿੱਤ ਹਨ, ਪਵਿੱਤਰ ਸਰੀਰ ਕਰਕੇ ਵੀ ਹਨ।
ਮਨ ਸਿਉ ਮਨ ਮਿਲਾਏ ਸਭ ਜਗ ਜੀਤਾ।
ਉਹਨਾਂ ਨੂੰ ਮਨ ਗੁਰੂ ਸਾਹਿਬ ਦੇ ਮੰਤਰ ਦੇ ਨਾਲ ਆਪਣੇ ਮਨ ਨੂੰ ਮਿਲਾਇਆ, ਅਸੁੱਧ ਮਨ ਨੂੰ ਸੁੱਧ ਮਨ ਨਾਲ ਮਿਲਾ ਕੇ ਸਾਰੇ ਜਗਤ ਨੂੰ ਜਿੱਤ ਲਿਆ ਹੈ। ਮਨ ਸਿਰੋਮਣੀ ਪਰਮੇਸ਼ਰ ਨਾਲ ਮਿਲਾ ਕੇ ਮਨ ਨੂੰ ਸਾਰੇ ਜਗਤ ਤੇ ਫਤਿਹ ਪਾਈ ਹੈ।
ਇਨ ਵਿਦ ਕੁਸਲ ਤੇਰਾ ਮੇਰੇ ਮੀਤਾ।
ਹੇ ਮੇਰੇ ਮਿੱਤਰੋ, ਤੁਹਾਡੇ ਅੰਦਰ ਵੀ ਇਸ ਤਰ੍ਹਾਂ ਸੁੱਖ ਦੀ ਪ੍ਰਾਪਤੀ ਹੋਵੇਗੀ।
ਸਤਿਗੁਰੂ ਸੇਵੇ ਸੋ ਫਲ ਪਾਏ।
ਜਿਹੜਾ ਸਤਿਗੁਰਾਂ ਦੀ ਟਹਿਲ ਕਰੇਗਾ ਉਹ ਗਿਆਨ ਰੂਪੀ ਫਲ ਨੂੰ, ਮੁਕਤ ਰੂਪੀ ਫਲ ਨੂੰ, ਸਭ ਫਲ ਪਾਵੇਗਾ, ਧਰਮ ਅਰਥ ਕਾਮ ਮੋਖ ਆਦਿਕਾਂ ਨੂੰ ਵੀ।
ਹਿਰਦੈ ਨਾਮ ਵਿੱਚੋਂ ਆਪ ਗਵਾਏ।
ਸਤਿਗੁਰਾਂ ਦੀ ਸੇਵਾ ਕਰਕੇ ਮਹਾਰਾਜ ਕੀ ਲਾਭ ਹੋਊਗਾ? ਮਹਾਰਾਜ ਕਹਿੰਦੇ ਹਿਰਦੇ 'ਚ ਨਾਮ ਵਸ ਜਾਏਗਾ। ਜਿਨ੍ਹਾਂ ਦੇ ਹਿਰਦੇ 'ਚ ਨਾਮ ਆਵੇਗਾ ਵਿੱਚੋਂ ਆਪ ਗਵਾਏ ਹੰਕਾਰ ਗਵਾ ਦੇਵੇਗਾ। ਸਤਿਗੁਰ ਹਿਰਦੇ 'ਚ ਨਾਮ ਉਹਨਾਂ ਦੇ ਜਾਣੋ ਜਿਹੜੇ ਵਿੱਚੋਂ ਆਪਾ ਭਾਵ ਗਵਾ ਦਿੰਦੇ ਹਨ।
ਅਨਹਦ ਬਾਣੀ ਸ਼ਬਦ ਵਜਾਏ।
ਉਹ ਹੱਦ ਤੋਂ ਰਹਿਤ ਇੱਕ ਰਸ ਬਾਣੀ ਨੂੰ ਗੁਰਾਂ ਦੇ ਸ਼ਬਦ ਦੁਆਰਾ, ਉਪਦੇਸ਼ ਦੁਆਰਾ ਵਜਾਉਂਦੇ ਪ੍ਰਗਟ ਕਰਦੇ ਹੈ। ਰਾਤ ਨੇ ਗੁਰੂ ਸਾਹਿਬ ਦੇ ਸ਼ਬਦ ਨੂੰ ਵਜਾਏ ਪ੍ਰਗਟ ਕਰਦੇ ਹੈ ਤੇ ਹੱਦ ਤੋਂ ਰਹਿਤ ਬਾਣੀ ਉਹਨਾਂ ਦੇ ਇੱਕ ਰਸ ਅੰਦਰ ਇੱਕ ਰਸ ਜਾਪ ਪ੍ਰਗਟ ਹੋਇਆ ਆਉਂਦਾ ਹੈ। ਹੱਦ ਤੋਂ ਰਹਿਤ ਜੋ ਬਾਣੀ ਹੈ ਪਰਮੇਸ਼ਰ ਦੀ, ਉਸ ਦੁਆਰਾ ਗੁਰਾਂ ਦੇ ਸ਼ਬਦ ਉਪਦੇਸ਼ ਨੂੰ ਵਜਾਏ ਪ੍ਰਗਟ ਕਰਦੇ ਹਿਰਦੇ 'ਚ।
ਸਤਿਗੁਰ ਤੇ ਕਵਨ ਕਵਨ ਨਾ ਸੀਧੋ ਮੇਰੇ ਭਾਈ।
ਹੇ ਮੇਰੇ ਭਰਾਵੋ, ਸਤਿਗੁਰੂ ਸਾਹਿਬ ਤੋਂ ਕੌਣ ਕੌਣ ਨਹੀਂ ਸਿੱਧ ਹੋਇਆ, ਮੁਕਤ ਹੋਇਆ, ਬੇਅੰਤ ਹੀ ਮੁਕਤ ਹੋ ਗਏ।
ਭਗਤੀ ਸੀਧੇ ਦਰ ਸੋਭਾ ਪਾਈ।
ਜਿਹੜੇ ਭਗਤੀ 'ਚ ਸਿੱਧੇ ਸਿੱਧੇ ਹੋ ਕੇ ਲੱਗੇ ਹੈ, ਸਨਮੁਖ ਹੋ ਕੇ ਲੱਗੇ ਹੈ, ਉਹਨਾਂ ਨੇ ਵਾਹਿਗੁਰੂ ਦਰਗਾਹ ਵਿੱਚ ਸੋਭਾ ਪਾਉਣਾ ਕੀਤੀ ਹੈ।
ਨਾਨਕ ਰਾਮ ਨਾਮ ਵਡਿਆਈ।
ਸਤਿਗੁਰੂ ਜੀ ਕਹਿੰਦੇ ਰਾਮ ਦਾ ਨਾਮ ਜਪਣੇ ਕਰਕੇ ਵਡਿਆਈਆਂ ਸਾਰੀਆਂ ਗੁਰਾਂ ਦੁਆਰਾ ਪ੍ਰਾਪਤ ਹੁੰਦੀਆਂ ਹਨ।
ਗਉੜੀ ਮਹੱਲਾ ਤੀਜਾ।
ਉਹ ਮਹਾਰਾਜ ਦੇ ਨਾਮ ਦੀ ਵਡਿਆਈ ਜਾਣਦੇ, ਆਪ ਦੀ ਵਡਿਆਈ ਨਹੀਂ ਸਮਝਦੇ। ਉਹ ਜਾਣਦੇ ਸਾਨੂੰ ਕੌਣ ਜਾਣਦਾ ਹੈ। ਮਹਾਰਾਜ ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪ ਤੋਂ ਕੌਣ ਚੌ ਕੁੰਟ ਮਾਨੈ।
ਗਉੜੀ ਮਹੱਲਾ ਤੀਜਾ। ਤ੍ਰੈ ਗੁਣ ਵਖਾਣੈ ਭਰਮ ਨਾ ਜਾਏ।
ਹੇ ਪੰਡਤ ਲੋਕੋ, ਮਹਾਰਾਜ ਕਹਿੰਦੇ ਤਿੰਨਾਂ ਗੁਣਾਂ ਦੇ ਵੇਦਾਂ ਦੇ ਕਥਨ ਕਰਨੇ ਕਰਕੇ ਭਰਮ ਨਹੀਂ ਅੰਦਰੋਂ ਜਾਂਦਾ, ਭਰਮ ਬਣਿਆ ਹੀ ਰਹਿੰਦਾ ਹੈ।
ਬੰਧਨ ਨਾ ਟੂਟਹਿ ਮੁਕਤ ਨਾ ਪਾਏ।
ਨਾ ਕਰਤਾ ਭੋਗਤਾ ਦੇ ਬੰਧਨ ਟੁੱਟਦੇ ਹੈ, ਨਾ ਉਹ ਪੁਰਖ ਮੁਕਤ ਪਾਉਂਦਾ ਹੈ।
ਮੁਕਤ ਦਾਤਾ ਸਤਿਗੁਰ ਜੁਗ ਮਾਹੇ।
ਇਸ ਯੁੱਗ ਵਿੱਚ ਤਾਂ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ ਹੀ ਮੁਕਤੀ ਦੇ ਦਾਤੇ ਹਨ।
ਗੁਰਮੁਖ ਪ੍ਰਾਣੀ ਭਰਮ ਗਵਾਏ।
ਗੁਰਮੁਖ ਬਣ ਜਾਏ ਪ੍ਰਾਣਾ ਧਾਰੀ ਜੀਵ ਗੁਰਾਂ ਦੁਆਰਾ ਆਪਦੇ ਭਰਮ ਨੂੰ ਅੰਦਰੋਂ ਚੱਕਦੇ ਗਵਾਵੇ।
ਸਹਿਜ ਧੁਨ ਉਪਜੈ ਹਰ ਲਿਵ ਲਾਏ।
ਜੇ ਹਰੀ ਵਿੱਚ ਲਿਵ ਲਾਵੇਂਗਾ, ਸ਼ਾਂਤੀ ਵਾਲੀ ਧੁਨ ਤੇਰੇ ਅੰਦਰੋਂ ਪ੍ਰਗਟ ਹੋ ਜਾਏਗੀ, ਅੰਮ੍ਰਿਤ ਨਾਮ ਦੀ ਅਜਪਾ ਜਾਪ ਪ੍ਰਗਟ ਹੋ ਜਾਏਗਾ।
ਰਹਾਉ ਤ੍ਰੈ ਗੁਣ ਕਾਲੈ ਕੀ ਸਿਰ ਕਾਰਾ।
ਜਿਹੜੇ ਤਿੰਨਾਂ ਗੁਣਾਂ ਦੇ ਵਿੱਚ ਹੀ ਲੱਗੇ ਹੋਏ, ਉਹ ਕਾਲ ਦੀ ਸਿਰ ਦੇ ਉੱਤੇ ਕਾਰ ਹੈ ਉਹਨਾਂ ਦੇ। ਕਾਲ ਦੀ ਸਰਕਾਰ ਰਈਅਤ ਹੈ, ਪਰਜਾ ਹੈ, ਉਹਨਾਂ ਸਿਰ ਤੇ ਕਾਲ ਦੀ ਹੁਕਮ ਰੂਪੀ ਕਾਰ ਹੈ।
ਨਾਮ ਨਾ ਚੇਤਹਿ ਉਪਾਵਣ ਹਾਰਾ।
ਜਿਹੜਾ ਜਗਤ ਨੂੰ ਪੈਦਾ ਕਰਨ ਵਾਲਾ ਪਰਮੇਸ਼ਵਰ ਹੈ, ਉਹਦੇ ਨਾਮ ਨੂੰ ਚੇਤੇ ਨਹੀਂ ਕਰਦੇ। ਮੁਕਤ ਕਰਨ ਵਾਲਾ ਜੋ ਹੈ, ਗਿਆਨ ਨੂੰ ਪੈਦਾ ਕਰਨ ਵਾਲਾ ਅਤੇ ਪ੍ਰੇਮ ਨੂੰ ਪਾਉਣ ਵਾਲਾ, ਉਸ ਪਰਮੇਸ਼ਰ ਦੇ ਨਾਮ ਨੂੰ ਚੇਤੇ ਨਹੀਂ ਕਰਦੇ, ਜਗਤ ਨੂੰ ਪੈਦਾ ਕਰਨ ਵਾਲਾ ਹੈ।
ਮਰ ਜੰਮਹਿ ਫਿਰ ਵਾਰੋ ਵਾਰਾ।
ਇਸ ਕਰਕੇ ਫੇਰਿਆਂ 'ਚ ਹੀ ਫਿਰਦੇ ਰਹਿਣਗੇ, ਵਾਰ-ਵਾਰ ਜੰਮਦੇ ਮਰਦੇ ਰਹਿਣਗੇ।
ਅੰਧੇ ਗੁਰੂ ਤੇ ਭਰਮ ਨਾ ਜਾਈ।
ਅਗਿਆਨੀ ਗੁਰੂ ਜਿਹੜੇ ਹੈ, ਉਹਨਾਂ ਕਰਕੇ ਭਰਮ ਦੀ ਨਿਵਰਤੀ ਨਹੀਂ ਹੋ ਸਕਦੀ। ਅਗਿਆਨੀ ਲੋਕ ਜਿਹੜੇ ਹਨ, ਉਹ ਆਤਮਾ ਦੀ ਆਪ ਸੂਝ ਨਹੀਂ ਹੈ, ਦੂਸਰੇ ਨੂੰ ਕੀ ਸੂਝ ਦੇਣਗੇ।
ਮੂਲ ਛੋੜ ਲਾਗੇ ਦੂਜੈ ਭਾਈ।
ਉਹ ਮੂਲ ਰੂਪ ਮੁੱਢ ਰੂਪ ਬ੍ਰਹਮ ਨੂੰ ਛੱਡ ਕੇ, ਨਾਮ ਨੂੰ ਛੱਡ ਕੇ ਦ્વੈਤ ਭਾਵ 'ਚ ਲੱਗੇ ਰਹਿੰਦੇ ਹਰ ਵਕਤ।
ਬਿਖ ਕਾ ਮਾਤਾ ਬਿਖ ਮਾਹਿ ਸਮਾਈ।
ਉਹ ਵਿਸ਼ਿਆਂ ਦੇ ਮਾਤਾ ਦੇ ਗਰਭ ਵਿੱਚ ਮਸਤ ਹੋਏ ਸੀ ਅਤੇ ਹੁਣ ਇੱਥੇ ਵਿਸ਼ਿਆਂ ਰੂਪੀ ਵਿਊਹ ਦੇ ਵਿੱਚ ਹੀ ਸਮਾ ਰਹੇ ਹਨ। ਵਿਊਹ ਦੇ ਵਿੱਚ ਮਸਤ ਹੋਏ ਸੀ, ਬਾਲਕ ਅਵਸਥਾ ਅੰਤ ਨੂੰ ਨਰਕ ਵਿੱਚ ਸਮਾ ਜਾਂਦੇ ਹਨ।
ਮਾਇਆ ਕਰ ਮੂਲ ਜੰਤਰ ਭਰਮਾਏ।
ਇਹ ਜਿਹੜੀ ਮਾਇਆ ਹੈ, ਇਸ ਨੂੰ ਕਹਿੰਦੇ ਹੈ ਮਾਇਆ ਕਰ ਮੂਲ ਜੰਤਰ। ਮਾਇਆ ਜਿਹੜੀ ਹੈ ਇਹ ਮੂਲ ਕਾਰਨ ਹੈ ਸੰਸਾਰ ਦਾ। ਇਸ ਨੇ ਅਗਿਆਨ ਦਾ ਜੰਤਰ ਬਣਾ ਕੇ ਨਾ, ਜਿਵੇਂ ਜਿਸ ਪ੍ਰਕਾਰ ਸਾਧ ਸੰਗਤ ਜੀ ਚੰਡੋਲ ਹੁੰਦੀ ਹੈ, ਉਹ ਝੂਟੇ ਲਈਦੇ ਹੈ, ਜਾਂ ਫਰੰਗੀ ਪੌੜੀ ਹੁੰਦੀ ਹੈ, ਉਹ ਜਿਵੇਂ ਜਿਵੇਂ ਉੱਤੇ ਚੜ੍ਹਦੇ ਪ੍ਰਤੀ ਉਹਦੇ ਥੱਲੇ ਨੂੰ ਜਾਈਦਾ। ਇਸ ਪ੍ਰਕਾਰ ਦੀ ਮਾਇਆ ਰੂਪੀ ਚੰਡੋਲ ਨੇ ਇਹ ਮੂਲ ਕਾਰਨ ਰੂਪ ਹੋ ਕੇ ਸਾਰਿਆਂ ਦਾ ਅਗਿਆਨ ਰੂਪ ਇਸ ਨੂੰ ਸਾਰੇ ਜੰਤਰ ਬਾਜਿਆਂ ਦੀ ਨਹੀਂ ਭਰਮਾਉਣਾ ਕੀਤੇ ਹੈ।
ਹਰ ਜੀਉ ਵਿਸਰਿਆ ਦੂਜੈ ਭਾਏ।
ਹਰੀ ਅਕਾਲ ਪੁਰਖ ਇਹਨਾਂ ਜੀਆਂ ਨੂੰ ਭੁੱਲ ਗਿਆ ਹੈ। ਦ્વੈਤ ਭਾਵ ਰਾਤ ਦਿਨ ਲੱਗੇ ਰਹਿੰਦੇ ਹਨ।
ਜਿਸ ਨਦਰ ਕਰੇ ਸੋ ਪਰਮ ਗਤ ਪਾਏ।
ਜਿਨ੍ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਦ੍ਰਿਸ਼ਟੀ ਕਰਦੇ ਉਹ ਪਰਮ ਗਤੀ ਕਲਿਆਣ ਨੂੰ ਪਾਉਂਦੇ ਹਨ।
ਅੰਤਰ ਸਾਚ ਬਾਹਰ ਸਾਚ ਵਰਤਾਏ।
ਜਿਨ੍ਹਾਂ ਦੇ ਅੰਦਰ ਸੱਚਾ ਵਸਿਆ ਹੋਇਆ ਹੈ, ਉਹ ਬਾਹਰ ਸੱਚੇ ਨੂੰ ਉਹੀ ਵਰਤਾਉਂਦੇ ਜਿਹਦੇ ਕੋਲੇ ਕੜਾਹ ਪ੍ਰਸ਼ਾਦ ਵੀ ਉਹੀ ਵਰਤਾ ਸਕਦਾ ਹੈ। ਐਵੇਂ ਜਿਹਨੇ ਅੰਦਰ ਸੱਚ ਹੈ ਉਹੀ ਬਾਹਰ ਸੰਸਾਰ ਵਿੱਚ ਸੱਚ ਨੂੰ ਵਰਤਾਉਂਦੇ ਹਨ। ਜਿਨ੍ਹਾਂ ਦੇ ਆਪ ਅੰਦਰ ਸੱਚ ਨਹੀਂ, ਉਹ ਕਿਸੇ ਨੂੰ ਸੱਚ ਕੀ ਦੇ ਦੇਣਗੇ।
ਸਾਚ ਨਾ ਛਪੈ ਜੇ ਕੋ ਰਖੈ ਛਪਾਏ।
ਜਿਨ੍ਹਾਂ ਦੇ ਅੰਦਰ ਸੱਚਾ ਵਸਿਆ ਹੈ, ਜੇ ਉਹ ਨਾ ਕਿਸੇ ਨੂੰ ਦੱਸਣ ਉਹ ਲੁਕਿਆ ਨਹੀਂ ਰਹਿ ਸਕਦਾ। ਜੇ ਕੋਈ ਭਾਵੇਂ ਕਿੰਨਾ ਲੁਕੋ ਕੇ ਰੱਖਣ, ਜਾਇ ਮਿਲਣ ਗੁਰ ਕੀੜਿਆਂ ਰੱਖੇ ਰੱਖਣ ਹਾਰ ਲੁਕਾਏ। ਜਿਵੇਂ ਕੀੜੇ ਗੁੜ ਨੂੰ ਭਾਲ ਹੀ ਲੈਂਦੇ, ਭਾਵੇਂ ਕਿੰਨਾ ਲੁਕੋ ਦੇਵੇ। ਇਉਂ ਜਿਹੜੇ ਅਧਿਕਾਰੀ ਹੈ ਉਹ ਗੁੜ ਦੀ ਨਿਆਈ ਬ੍ਰਹਮ ਵੇਤਿਆਂ ਨੂੰ, ਗਿਆਨਵਾਨਾਂ ਨੂੰ ਭਾਲ ਹੀ ਲੈਂਦੇ, ਭਾਵੇਂ ਕਿੰਨਾ ਲੁੱਕ ਕੇ ਰਹਿਣ। ਉਹ
ਗਿਆਨੀ ਬੂਝੈ ਸਹਿਜ ਸੁਭਾਏ।
ਜਿਹੜੇ ਗਿਆਨਵਾਨ ਉਹ ਤਾਂ ਸਮਝਦੇ ਆ ਸੁਤੇ ਸਿੱਧੀ ਸਹਿ ਸ਼ਾਂਤੀ ਸੁਭਾਅ ਧਾਰ ਕਰਕੇ।
ਗੁਰਮੁਖ ਸਾਚ ਰਹਿਆ ਲਿਵ ਲਾਏ।
ਜਿਹੜੇ ਗੁਰਮੁਖ ਪੁਰਖ ਆ ਉਹਨਾਂ ਦਾ ਚਿੱਤ ਸੱਚ ਵਿੱਚ ਲਿਵ ਲਾਈ ਰੱਖਦਾ ਹਰ ਵਕਤ।
ਹਉਮੈ ਮਾਇਆ ਸ਼ਬਦ ਜਲਾਏ।
ਜਿਹੜੀ ਦੇਹ ਦੀ ਹਉਮੈ ਹੈ ਤੇ ਮਾਇਆ ਦੀ ਹੰਗਤਾ ਹੈ, ਇਹ ਮਾਇਆ ਦੇ ਮੋਹ ਨੂੰ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਜਾਲ ਦੇਵੇ, ਬ੍ਰਹਮ ਅਭਿਆਸ ਅਗਨੀ ਕਰਕੇ।
ਮੇਰਾ ਪ੍ਰਭ ਸਾਚਾ ਮੇਲ ਮਿਲਾਏ।
ਮੇਰਾ ਪ੍ਰਭੂ ਸੱਚਾ ਜਿਨ੍ਹਾਂ ਨੂੰ ਗੁਰਾਂ ਦੇ ਮੇਲ 'ਚ ਮਿਲਾ ਦਿੰਦਾ ਹੈ, ਉਹਨਾਂ ਨੂੰ ਆਪ ਦੇ ਮੇਲ 'ਚ ਮਿਲਾ ਲੈਂਦਾ ਹੈ।
ਸਤਿਗੁਰ ਦਾਤਾ ਸ਼ਬਦ ਸੁਣਾਏ।
ਮਹਾਰਾਜ ਜੀ ਗੁਰੂ ਮਹਾਰਾਜ ਕਿਵੇਂ ਮਿਲਾ ਦਿੰਦਾ? ਕਹਿੰਦੇ ਸਤਿਗੁਰੂ ਦਾਤੇ ਹੈ ਭਾਈ, ਸ਼ਬਦ ਕਿਰਪਾ ਕਰਕੇ ਸੁਣਾਉਂਦੇ ਆ, ਉਹ ਮੇਰਾ ਵਾਹਿਗੁਰੂ ਆਪਦੇ ਨਾਲ ਮਿਲਾ ਲੈਂਦਾ ਹੈ।
ਧਾਵਤ ਰਾਖੈ ਠਾਕ ਰਹਾਏ।
ਇਹ ਜਿਹੜਾ ਮਨ ਧਾਉਂਦਾ ਹੈ ਨਾ, ਰਾਤ ਨੇ ਵਿਸ਼ਿਆਂ ਨੂੰ ਵੀ ਰੋਕ ਕੇ ਰੱਖਦੇ ਹੈ ਤੇ ਇੰਦਰੀਆਂ ਨੂੰ ਵੀ ਰੋਕ ਕੇ ਰੱਖਦੇ ਹਨ।
ਪੂਰੇ ਗੁਰ ਤੇ ਸੋਝੀ ਪਾਏ।
ਇਹ ਮਨ ਨੂੰ ਰੋਕਣਾ ਤੇ ਇੰਦਰੀਆਂ ਨੂੰ ਵਸ ਕਰਕੇ ਰੱਖਣਾ, ਇਹ ਵੀ ਪੂਰਿਆਂ ਗੁਰਾਂ ਤੋਂ ਸਮਝ ਪੈਂਦੀ, ਆਪੋ ਨਹੀਂ ਰੋਕੇ ਜਾਂਦੇ। ਇਹ
ਆਪੇ ਕਰਤਾ ਸ੍ਰਿਸ਼ਟ ਸਿਰਜ ਜਿਨ ਗੋਈ।
ਆਪ ਹੀ ਜਗ ਦਾ ਕਰਤਾ ਪਰਮੇਸ਼ਰ ਹੈ, ਜਿਸ ਨੇ ਸ੍ਰਿਸ਼ਟੀ ਨੂੰ ਪੈਦਾ ਕਰਕੇ ਸਿਰਜ ਪਾਲਣਾ ਕਰਕੇ ਫੇਰ ਗੋਈ ਬੁਲਾਈ ਮਲਾਈ ਛਪਾਈ ਆ ਉਹਦੇ ਵਿੱਚ।
ਤਿਸ ਬਿਨ ਦੂਜਾ ਅਵਰ ਨ ਕੋਈ।
ਉਸ ਵਾਹਿਗੁਰੂ ਤੋਂ ਬਗੈਰ ਦੂਸਰਾ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਨਾਨਕ ਗੁਰਮੁਖ ਬੂਝੈ ਕੋਈ।
ਕੋਈ ਕੋਈ ਗੁਰਮੁਖ ਹੈ ਗੁਰਾਂ ਦਾ ਜਿਹੜਾ ਬੁੱਝਦੇ, ਨਹੀਂ ਤਾਂ ਬਾਹਰੇ ਸੰਸਾਰ ਵਿੱਚ ਹੀ ਫੈਲੇ।